ਤੇ ਵਿਹਲੇ ਦਾ ਕੀ ਹੋਏ, ਰਸ਼ ਬਹੁਤ ਸੀਗਾ। ਮੈਂ ਕੱਲ ਬਲੌਗ ਐਡਿਟ ਨਹੀਂ ਕੀਤਾ, ਮੈਂ ਕਿਹਾ ਚੱਲ ਜਾ ਕੇ ਕਰ ਲੂੰ ਸਟੋਰ ਤੇ, ਰਾਤ ਹੋਇਆ ਨਹੀਂ ਮੈਥੋਂ। ਤੇ ਉਹ ਸਟੋਰ ਤੇ ਆਇਆ ਤਾਂ ਅੱਜ ਇੰਨਾ ਕਸਟਮਰ ਸੀਗਾ ਸ਼ਨੀਵਾਰ ਕਰਕੇ, ਆਊਟਲੈਟ ਹੁਣ ਵੀ ਫੁੱਲ ਆ, ਦੇਖ ਲਓ ਬਾਈ। ਵੈਰੀ ਗੁੱਡ, ਵੈਰੀ ਗੁੱਡ, ਦੇਖ ਲਓ। ਇਹ ਹੈ ਜੀ ਸਾਡੇ ਜਵਾਕ ਸਵੇਰੇ ਸਵੇਰੇ ਜਿਹੜੇ ਅੱਜ ਰੋਟੀਆਂ ਨਾਲ ਚੁੰਬੜੇ ਪਏ ਆ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਠੀਕ ਠਾਕ ਹੋ ਜੀ ਸਾਰੇ? ਤੁਹਾਨੂੰ ਪਤਾ ਹੀ ਆ ਹੁਣ ਜਿਹੜਾ ਡੇਲੀ ਰੂਟੀਨ ਆਪਣਾ ਚੱਲ ਰਿਹਾ ਜੀ, ਡੇਲੀ ਰੂਟੀਨ। ਕਦੇ ਕਦੇ ਮੈਨੂੰ ਆਪਦੇ ਬਲੌਗਾਂ ਤੇ ਹਾਸੀ ਆਉਣ ਲੱਗ ਜਾਂਦੀ ਹੈ ਵੀ ਰੋਜ਼ ਰੋਜ਼ ਉਹੀ ਕੁਛ ਉਹੀ ਕੁਛ। ਚੱਲ ਕੋਈ ਨਾ, ਥੋੜਾ ਟਾਈਮ ਹੋਰ ਬੜੇ ਵਧੀਆ ਬਲੌਗ ਲੈ ਕੇ ਆਇਆ ਕਰੂੰ ਕਰਾਂਗੇ। ਮੈਂ ਤੇ ਹਰਪਾਲ ਜਾ ਰਹੇ ਹਾਂ ਥੋੜੇ ਦਿਨਾਂ ਨੂੰ, ਦੋ ਚਾਰ ਦਿਨਾਂ ਤੱਕ ਘੁੰਮਣ ਨਾਲੇ ਬਲੌਗ ਵਧੀਆ ਬਣਾਇਆ ਕਰਾਂਗੇ ਘੈਂਟ ਘੈਂਟ। ਤੇ ਹੁਣ ਆਪਾਂ ਹੈਗੇ ਗਰਾਊਂਡ 'ਚ, ਦਸ ਮਿੰਟ ਜਿੰਮ ਲਾ ਲਈਏ ਕਿਰਾ, ਫਿਰ ਸ਼ਨੀਵਾਰ ਆ ਕੰਮ ਤੇ ਵੀ ਜਾਣਾ, ਤੇ ਕੰਮ ਤੇ ਜਾਣਾ ਪੰਗਾ। ਅੱਜ ਮੈਂ ਵਾਲ ਵੀ ਕਟਾਉਣੇ ਆ, ਲੇਟ ਹੀ ਜਾਊਂ ਕੰਮ ਤੇ। ਕੀ ਹੋ ਗਿਆ ਹੈਂ? ਕੀ ਚਾਹੀਦਾ ਕੀ ਹੈ ਤੈਨੂੰ ਐਂ ਦੱਸ।
ਤੇ ਮੈਨੂੰ YouTube ਤੇ ਆਪਦੀ ਵੀਡੀਓ ਨਹੀਂ ਦਿਖਾਉਂਦਾ।
ਤੇ ਤੇਰੇ ਕੋਲੇ ਫੋਨ ਆਇਆ ਤਾਂ ਹੈਗਾ ਤੁਹਾਡੇ ਕੋਲੇ, ਉਹ ਮੰਮੀ ਵਾਲਾ।
ਮੰਮੀ ਉਹ ਲਾਈਨ ਜੀ ਦਿਖਾ ਮੈਨੂੰ, ਲਾਈਨ ਜਿਹੜੀ ਤੇ ਇੰਨੀ ਆ ਹਨਾ, ਤੇ ਇੰਨੀ ਪਈ ਆ।
ਕਿਹੜੀ ਲਾਈਨ ਜੀ ਦਿਖਾਵਾਂ ਤੈਨੂੰ? ਤੂੰ ਕੀ ਕਰਨੀ ਹੈ ਲਾਈਨ ਦੇਖ ਕੇ?
ਮੈਂ ਦੇਖ ਕੇ ਬਹੁਤ ਕੁਛ ਕਰਨਾ।
ਕੀ ਕਰਨਾਗਾ? ਪੈ ਜਾ ਚੁੱਪ ਕਰਕੇ ਸੌਂ ਜਾ।
ਮੈਨੂੰ ਨਹੀਂ ਪਤਾ। ਗੁੰਡਾ ਜਾ
ਚੰਗਾ ਫਿਰ ਦਿਖਾ ਦੇਣਾ, ਇਧਰ ਜਾ, ਇਧਰ ਇਧਰ ਜਾ ਦਿਖਾ।
ਗੁੰਡਾ ਜਾ।
ਆ ਫਿਰ ਆ ਕੀ ਕਰਦੀ ਆ? ਚੰਗਾ ਦਿਖਾ ਦੇਣਾ ਪਹਿਲਾਂ।
दिखा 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 दिखा।
ਬਾਂਦਰੀ ਜੀ।
गुंडा जा। गाइस ये है मेरा पागल मामा, देख सकते हो सुबह सुबह मुझे कर रहा है परेशान। इसके एक इधर और दूसरे साइड इधर लगाना चाहिए।
ਮਾਰ ਦੇ ਮ- ਮ- ਖੜ ਜਾ।
क्लैपिंग करो, क्लैपिंग करो।
ਕੀ ਕੀ ਕੱਢਦਾ, ਕੀ ਕੱਢਦਾ?
ਤਨਖਾਹ ਕੱਢ ਮੁੰਡਿਆ, ਕੱਢ ਦੇ, ਕੱਢ ਦੇ।
ਕਾਦੀ ਤਨਖਾਹ ਕੱਢਦਾ ਹੈਂ? ਤੂੰ ਮੇਰੀ ਮਾਂ ਦੀ ਤਨਖਾਹ ਕੱਢਦਾ ਹੈਂ?
ਹਾਂ ਹਾਂ, ਤੇਰੀ ਮਾਂ ਨੇ ਆਖਿਆ ਚੱਲ ਤਨਖਾਹ ਕੱਢ ਦੇ ਮੁੰਡਿਆ,
ਕਿਹੜੀ ਤਨਖਾਹ?
ਕੱਢ ਦੇ,
ਕਿਉਂ ਲਹੂ ਪੀਤਾ ਮੇਰਾ ਤੜਕੇ ਤੜਕੇ? ਚੱਲ ਬਾਹਰ, ਚੱਲ ਬਾਹਰ ਚੱਲ। ਹਾਂ
ਕੱਢ।
ਕੀ?
ਮੈਨੂੰ ਤਾਂ ਮਿਲ ਗਈ ਤਨਖਾਹ ਸੋਲਾਂ ਰੁਪਏ।
ਵੈਰੀ ਗੁੱਡ, ਵੈਰੀ ਗੁੱਡ, ਦੇਖ ਲਓ। ਇਹ ਹੈ ਜੀ ਸਾਡੇ ਜਵਾਕ ਸਵੇਰੇ ਸਵੇਰੇ ਜਿਹੜੇ ਅੱਜ ਰੋਟੀਆਂ ਨਾਲ ਚੁੰਬੜੇ ਪਏ ਆ। ਅੱਜ ਦੁੱਧ ਨਹੀਂ ਮਿਲਿਆ ਨਾ ਤੁਹਾਨੂੰ ਇਹਨੂੰ। ਬੋਲੋ ਕੁਛ, ਖਾਣ ਨੂੰ ਕੁਛ ਲਿਆਉਣਾ ਕੀ?
ਲੇਸ
ਹੋਰ ਨਾ ਇਹ ਚੀਜ਼ ਨਹੀਂ ਮਿਲਦੀਆਂ। ਹੋਰ ਕੁਛ?
ਆਈਸਕ੍ਰੀਮ।
ਨਾ, ਇਹ ਵੀ ਨਹੀਂ ਮਿਲਦੀ।
ਕੈਂਡੀ।
ਕੋਈ ਸੇਬ, ਕੇਲੇ।
ਹਾਂ, ਲੀਚੀ, ਲੀਚੀ ਲਿਆ ਦੀ। ਲੀਚੀ ਅਸੀਂ ਕੱਲ ਪੁੱਛੋ ਦੇਖਿਆ ਸੀ, ਬਹੁਤ ਆਈਆਂ ਪਈਆਂ।
ਬਸ ਠੀਕ ਆ, ਉਹ ਲਿਆ ਦੂੰਗਾ।
ਭੁੱਲੀ ਨਾ ਮਾਮਾ, ਸੱਚੀ ਲੀਚੀ ਲਿਆ ਦੇ।
ਹਾਂ, ਸੱਚੀ ਲਿਆ ਦੂੰ। ਠੀਕ ਆ, ਓਕੇ, ਠੀਕ ਆ।
ਆ ਕਿਹੜੇ ਇਨਸਾਨ ਦਾ ਬਾਲ ਮੇਰੇ ਤੇ ਮਾਮੇ ਦਾ।
ਕੌਣ ਮੱਥੇ ਲੱਗ ਗਿਆ?
ਲੈ, ਇਹਦੇ ਤੇਰੇ ਨੂੰ ਵੱਡਾ ਲੋਡ ਹੈਗਾ।
ਉਸ ਤਾਂ ਹੈਗੀ ਐ ਸੀ ਪਹਿਲੇ ਹੀ, ਤੇਰੇ ਵਰਗੀ ਆ ਵੀ।
ਕਿੱਧਰ ਫਿਰਦਾਗਾ?
ਕਿਆ ਹਰਪਾਲ ਆ ਕੇ ਜੋਧਾਪੁਰੀਆ ਹੈ।
ਕਿੱਧਰ ਕੰਮ ਤੇ ਬਾਈ ਸਿੱਧਾ ਨਹੀਂ ਜਾਏਗਾ ਤੇ ਉਧਰ? ਅੱਛਾ, ਹੁਣ ਤੂੰ ਪੁੱਛਿਆ ਹੋਣਾ ਸ਼ੇਕ ਪੀਣ।
ਹੁਣ ਕਹਿੰਦੇ ਮਾਂ ਕਾ ਵੀ ਮੈਂ ਕਹਿੰਦਾ ਕਹਿੰਦੇ ਲਿਆ ਕੇ ਤੇ ਦੂਜੇ ਦਿਨ ਵੀ ਮੈਂ ਕਹਿੰਦਾ ਵੀਹ ਰੁਪਏ
ਬਾਈ ਸ਼ਨੀਵਾਰ ਅੱਜ ਤਾਂ ਧੂੰਆਂ ਨਿਕਲਿਆ ਪਿਆ ਕਸਟਮਰਾਂ ਦਾ ਯਾਰ।
ਨਾ ਤੈਨੂੰ ਅੱਜ ਉੱਤਰ ਕਰਤਾ ਸੀ, ਉੱਪਰ ਕਰਤਾ ਅੱਜ ਤੈਨੂੰ।
ਹੈਂ, ਮੈਂ ਦੋਨੇ ਪਾਸੇ ਇੱਧਰ ਸ਼ੂਜ਼ ਤੇ ਵੀ ਸੀਗਾ, ਉਧਰ ਵੀ ਸੀਗਾ।
ਅੱਛਾ, ਡਬਲ ਕਮਾਂਡ ਦਿੱਤੀ ਸੀ ਮਤਲਬ ਤੈਨੂੰ।
ਹਾਂ, ਅੱਜ ਡਬਲ ਕਮਾਂਡ ਸੀ। ਚਾਹ ਪੀਣੀ ਆ?
ਸਹੀ ਸੀ। ਨਹੀਂ ਨਹੀਂ, ਬਸ ਚਾਹ ਤਾਂ ਨਹੀਂ ਪੀਣੀ।
ਅੱਜ ਰਸ਼ ਬਹੁਤ ਆ ਹਨਾ, ਪੂਰਾ ਰਸ਼ ਅੱਜ, ਹਾਂ, ਪੂਰਾ ਰੌਣਕ ਮੇਲਾ।
ਪੂਰੇ ਹੀ ਆ ਬਾਈ ਆ ਦੇਖੋ ਰੌਣਕ ਮੇਲਾ ਦੇਖੋ, ਚਾਰ ਉਧਰ ਲੰਘੇ, ਚਾਰ ਇੱਧਰ।
ਗੇਮਿੰਗ ਜ਼ੋਨ 'ਚ ਵੀ ਪੂਰਾ ਬਾਜਾ ਵੱਜੀ ਜਾਂਦਾ ਅੱਜ। ਲਓ ਵੀ ਬਾਈ, ਹੋ ਗਏ ਆ ਵਿਹਲੇ ਅੱਜ। ਤੇ ਵਿਹਲੇ ਦਾ ਕੀ ਹੋਏ, ਰਸ਼ ਬਹੁਤ ਸੀਗਾ। ਮੈਂ ਕੱਲ ਬਲੌਗ ਐਡਿਟ ਨਹੀਂ ਕੀਤਾ, ਮੈਂ ਕਿਹਾ ਚੱਲ ਜਾ ਕੇ ਕਰ ਲੂੰ ਸਟੋਰ ਤੇ, ਰਾਤ ਹੋਇਆ ਨਹੀਂ ਮੈਥੋਂ। ਤੇ ਉਹ ਸਟੋਰ ਤੇ ਆਇਆ ਤਾਂ ਅੱਜ ਇੰਨਾ ਕਸਟਮਰ ਸੀਗਾ ਸ਼ਨੀਵਾਰ ਕਰਕੇ, ਆਊਟਲੈਟ ਹੁਣ ਵੀ ਫੁੱਲ ਆ, ਦੇਖ ਲਓ ਬਾਈ। ਨਾਲੇ ਬਹੁਤ ਸਟੋਰ ਕਲੋਜ਼ ਹੋ ਗਏ, ਹਜੇ ਵੀ ਫੁੱਲ ਪਿਆਗਾ। ਤੇ ਹੁਣ ਚੱਲੇ ਆਪਾਂ ਘਰ ਨੂੰ। ਅੱਜ ਮੈਂ ਤੇ ਹਰਪਾਲ ਆ ਗਏ ਜੀ ਬਾਈ ਪੀਜੀ 'ਚ, ਕਮਰੇ 'ਚ ਜਾ ਕੇ ਦੇਖਦੇ ਆਂ। ਤੁਹਾਨੂੰ ਪਤਾ ਤੇਰਾਂ ਤਰੀਕ ਤੱਕ ਆਪਣੇ ਕੋਲੇ ਹਜੇ ਤੱਕ ਕਮਰਾ ਹੈਗਾ ਗਾ, ਚਾਰ ਪੰਜ ਦਿਨ ਹੋਰ ਆ ਗਏ। ਤੇ ਜਾ ਕੇ ਦੇਖਦੇ ਆਂ ਕਮਰੇ ਦਾ ਕੀ ਹਾਲਾਤ ਆ ਗਏ, ਕੀ ਨਹੀਂ। ਮਿੱਟੀ ਮੁੱਟੀ ਤੁਹਾਨੂੰ ਪਤਾ ਹਨੇਰੀ ਵਾਹਵਾ ਦਿਨਾਂ ਦੀ ਚੱਲੀ ਜਾਂਦੀ ਆ, ਮਿੱਟੀ ਨਾਲ ਭਰ ਜਾਂਦਾ ਕਮਰਾ। ਤੇ ਜਾ ਕੇ ਅੱਜ ਇੱਥੇ ਹੀ ਪਾਵਾਂਗੇ ਪੀਜੀ 'ਚ। ਦੇਖੋ ਬਾਈ ਸਾਡੇ ਕਮਰੇ ਦੇ ਹਾਲਾਤ, ਜਿਵੇਂ ਵਿਆਹ ਵਾਲੇ ਘਰੇ ਕੱਪੜੇ ਨਹੀਂ ਪਏ ਹੁੰਦੇ ਹੈਗੇ ਸਿੱਟੇ, ਐਂ ਸਿੱਟੇ ਪਏ ਹੈਗੇ। ਮੈਂ ਤੁਹਾਨੂੰ ਦੱਸਿਆ ਸੀ ਉਦੋਂ ਚੱਕਾਂਗੇ ਇਹ ਕੱਪੜੇ, ਜਦੋਂ ਤੁਹਾਨੂੰ ਜਮਾ ਐ ਫੋਨ ਆ ਗਿਆ ਨਾ ਵੀ ਬਾਈ ਹੁਣ ਇਹਨਾਂ ਨੂੰ ਚੱਕ ਕੇ ਲੈ ਜਾਓ, ਵੀ ਤੁਹਾਡਾ ਟਾਈਮ ਪੂਰਾ ਹੋ ਗਿਆ, ਦੋ ਤਿੰਨ ਦਿਨ ਹਜੇ ਰਹਿੰਦੇ ਆ ਬਸ, ਤੇ ਚੱਕ ਕੇ ਲੈ ਜਾਂਗੇ ਇਹਨਾਂ ਨੂੰ। ਤੇ ਰਸੋਈ ਦਾ ਦੇਖ ਕੇ ਕੀ ਹਾਲ ਆ ਹੁਣ। ਤੇ ਆਹ ਸਾਡੀ ਪਿੱਦੀ ਜੀ ਰਸੋਈ ਵਿਚਾਰੀ, ਓਹੋ ਹੋ, ਮਿੱਟੀ ਨਾਲ ਭਰੀ ਪਈ ਹੈਗੀ। ਗੈਸ ਗੂਸ ਤਾਂ ਹੈ ਨਹੀਂਗਾ, ਕੁਛ ਨਹੀਂ ਹੈਗਾ। ਬਸ ਆ ਸਾਰਾ ਸਮਾਨ ਅਸੀਂ ਕਲੀਅਰ ਕਰ ਦਾਂਗੇ ਇੱਕ ਦੋ ਦਿਨਾਂ 'ਚ, ਮੈਂ ਤੇ ਹਰਪਾਲ। ਚੌਲ ਚੌਲ ਵੀ ਪਏ ਹੈਗੇ ਪੀਪੀ 'ਚ। ਆ ਕੱਦੂ ਨਹੀਂ ਬਣਿਆ ਵਿਚਾਰਾ, ਕੱਦੂ ਪਿਆ ਪਿਆ ਸੁੱਕ ਗਿਆ ਜਮਾਂ ਕੱਦੂ।
ਆਲੂ ਉਲੂ ਬਈ ਸਾਰਾ ਕੁਝ ਪਏ ਵਿਚਾਰੇ ਸੁੱਕ ਗਏ। ਭਾਂਡੇ ਭੁੰਡੇ ਵੀ ਮਿੱਟੀ ਨਾਲ ਭਰੇ ਪਏ ਆ ਸਾਰਾ ਕੁਝ। ਬਲੌਗ ਤਾਂ ਬਾਈ ਬਹੁਤ ਪਾਏ ਆ, ਪਰ ਅੱਜ ਜਿਹੜਾ ਮੈਂ ਬਲੌਗ ਪਾਇਆ, ਮਤਲਬ ਕਿ ਕੱਲ ਜਿਹੜਾ ਪਾਤਾ, ਉਹ ਬਹੁਤ ਲੇਟ ਹੋ ਗਿਆ। ਸ਼ਨੀਵਾਰ ਐਤਵਾਰ ਤੁਹਾਨੂੰ ਪਤਾ ਸਟੋਰ ਤੇ ਕੰਮ ਬਹੁਤ ਹੁੰਦਾਗਾ, ਤੇ ਇੰਨਾ ਲੇਟ ਹੋ ਗਿਆ ਵੀ ਇੰਨਾ ਕਦੇ ਵੀ ਨਹੀਂ ਲੇਟ ਹੋਇਆ। ਪਰ ਮੈਂ ਬਲੌਗ ਮਿਸ ਨਹੀਂ ਕਰਨਾ ਚਾਹੁੰਦਾ, ਮਤਲਬ ਕੋਈ ਵੀ ਵੀਡੀਓ ਪਾਵਾਂ ਮੈਨੂੰ ਐਂ ਹੁੰਦਾ ਵੀ ਵੀਡੀਓ ਮਿਸ ਨਾ ਹੋਵੇ, ਜਿਵੇਂ ਮਰਜ਼ੀ ਬਣ ਜੇ, ਬਿੰਗੀ ਟੇਢੀ ਜਿਵੇਂ ਮਰਜ਼ੀ ਹੋਵੇ, ਚੱਲੇ। ਚੱਲਦੀ ਤਾਂ ਆਪਣੀ ਹਜੇ ਕੋਈ ਹੈ ਨਹੀਂ ਗੀ, ਚੱਲੂਗੀ, ਭਰੋਸਾ ਵੀ ਹੈਗਾ ਵਾ। ਤੇ ਅੱਜ ਥੋੜਾ ਜ਼ਿਆਦਾ ਲੇਟ ਹੋ ਗਿਆ। ਮੈਨੂੰ ਐ ਵਾ ਵੀਡੀਓ ਮਿਸ ਨਾ ਹੋਵੇ, ਚਾਹੇ ਬਾਰਾਂ ਵਜੇ, ਇੱਕ ਵਜੇ, ਜਦੋਂ ਮਰਜ਼ੀ ਰਾਤ ਨੂੰ ਤੱਕ ਵੀਡੀਓ ਪੈ ਜੇ ਬਸ। ਤੇ ਵੀਡੀਓ ਪਾ ਤਾਂ ਦਿੱਤੀ, ਪਰ ਥੋੜਾ ਜ਼ਿਆਦਾ ਲੇਟ ਹੋ ਗਿਆ। ਤੇ ਅੱਜ ਮੈਂ ਇਹ ਕਾਲ ਨਹੀਂ ਕਰਦਾ, ਅੱਜ ਇਹ ਹੁਣੇ ਦੀ ਹੁਣੇ ਐਡਿਟ ਕਰੂੰ, ਕੱਲ ਕਾਲ ਕਰ ਗਿਆ। ਠੀਕ ਹੈ ਜੀ, ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।